ਐ ਚੰਦੂ, ਮੈਂ ਆਪ ਦੇਗ ਵਿੱਚ ਬੈਠਾਂਗਾ। ਉੱਠਿਆ ਗੁਰੂ ਅਰਜਨ ਸਾਹਿਬ ਸੱਚਾ ਪਾਤਸ਼ਾਹ, ਮੁਸਕਰਾਉਂਦਾ ਹੋਇਆ ਚਿਹਰਾ, ਨੂਰਾਨੀ ਚਿਹਰਾ, ਆਪ ਦੇਗ ਵਿੱਚ ਬੈਠੇ, ਸਰੀਰ ਆਲੂਆਂ ਵਾਂਗ ਉਬਲਿਆ, ਖਲ ਇਦਾਂ ਲਹਿ ਗਈ ਜਿਵੇਂ ਆਲੂਆਂ ਤੋਂ ਛਿੱਲੜ ਲਹਿੰਦੀ ਹੈ। ਚਿਹਰੇ ਦੇ ਉੱਤੇ ਰੰਚਕ ਮਾਤਰ ਵੀ ਸ਼ਿਕਨ ਨਹੀਂ। ਕਹਿੰਦੇ ਉਧਰ ਤਤੀ ਤਵੀ ਤਿਆਰ ਹੋਈ, ਬਿਠਾਇਆ ਗੁਰੂ ਅਰਜਨ ਸਾਹਿਬ ਨੂੰ ਦੇਗ ਚੋਂ ਕੱਢ ਕੇ ਤਤੀ ਤਵੀ ਤੇ। ਤੇੜ ਕਛਹਿਰਾ ਹੈ, ਕੇਸਾਂ ਤੋਂ ਦਸਤਾਰ ਲਾਹੀ ਹੋਈ ਹੈ, ਤੱਤੀ ਰੇਤ ਕਰਕੇ ਕੇਸਾਂ 'ਚ ਪਾਉਂਦੇ ਨੇ, ਥੱਲੇ ਲੱਕੜਾਂ ਤੱਤੀਆਂ ਨੇ, ਤਵੀ ਤੱਤੀ ਹੈ, ਚੰਦੂ ਤੱਤਾ ਹੈ, ਮੁਰਤਜ਼ਾ ਖਾਨ ਤੱਤਾ ਹੈ, ਜੇ ਕੋਈ ਠੰਡਾ ਹੈ ਤੇ ਤਿੰਨਾਂ ਲੋਕਾਂ ਦਾ ਖਸਮ ਗੁਰੂ ਅਰਜਨ ਠੰਡਾ ਹੈ। ਆਇਆ ਸਾਈਂ ਮੀਆਂ ਮੀਰ, ਐ ਤਿੰਨਾਂ ਲੋਕਾਂ ਦੇ ਮਾਲਕ ਗੁਰੂ ਅਰਜਨ ਸਾਹਿਬ ਪਾਤਸ਼ਾਹ, ਹਰਣ ਭਰਨ ਜਾ ਕਾ ਨੇਤਰ ਫੋਰ। ਚਾਹੋ ਤੇ ਅੱਖ ਝਮਕਣ ਵਿੱਚ ਦੁਨੀਆ ਗਰਕ ਕਰ ਦਿਓ, ਚਾਹੋ ਤੇ ਦੁਨੀਆ ਹਰੀ ਭਰੀ ਕਰ ਦਿਓ। ਗੁਰ ਕਰਤਾ ਗੁਰ ਕਰਨਹਾਰ, Guru is the creator, Guru is the doer, ਤੁਹਾਡੇ ਤੋਂ ਬਾਹਰ ਕੁਝ ਵੀ ਨਹੀਂ। ਭਾਣਾ ਕਿਉਂ ਮੰਨਦੇ ਹੋ? ਤੇ ਕਹਿੰਦੇ ਮੀਆਂ ਮੀਰ, ਮੈਂ ਖੁਦ ਖੁਦਾ ਹਾਂ, ਜੇ ਆਪਣੀ ਲਿਖਤ ਵਿੱਚ ਆਪ ਹੀ ਤਬਦੀਲੀ ਕਰਾਂ, ਆਪ ਹੀ ਆਪਣੀ ਲਿਖਤ ਨੂੰ ਨਾ ਮੰਨਾਂ ਤੇ ਲੋਕਾਂ ਨੂੰ ਭਾਣਾ ਮੰਨਣ ਦਾ ਉਪਦੇਸ਼ ਕਿਵੇਂ ਦਵਾਂ? ਮੈਂ ਆਪਣੇ ਪਿਆਰਿਆਂ ਲਈ ਕਰਾਮਾਤ ਕਰਦਾ ਹਾਂ, ਇੱਕ ਰੰਚਕ ਮਾਤਰ ਸਮੇਂ ਵਿੱਚ ਤਵੀ ਠੰਡੀ ਕਰ ਦਵਾਂ, ਪਰ ਆਪਣੇ ਲਈ ਕਰਾਮਾਤ ਗੁਰੂ ਘਰ ਕਦੇ ਨਹੀਂ ਕਰਦਾ। ਜੇ ਕੀਤੀ ਤੇ ਲੋਕ ਆਖਣਗੇ ਖੁਦਾ ਦਾ ਰੂਪ ਸੀ, ਮੌਤ ਤੋਂ ਡਰ ਗਿਆ। ਜੀਸਸ ਕ੍ਰਾਈਸਟ ਬਾਰੇ ਪੜ੍ਹਿਓ ਕਦੇ, ਓਲਡ ਟੈਸਟਾਮੈਂਟ ਬਾਈਬਲ ਦਾ ਵਾਚਿਓ, ਅੱਖਾਂ 'ਚ ਹੰਝੂ ਆ ਗਏ ਮੌਤ ਵੇਖ ਕੇ, ਗਲੂਏ ਦੇ ਦਰਦ ਭਰੇ ਬੋਲ ਨਿਕਲੇ, "O Lord, why have you forsaken me? Please take this cup of suffering away from me." ਓ ਰੱਬਾ, ਦਰਦ ਦਾ ਪਿਆਲਾ ਮੇਥੋਂ ਦੂਰ ਕਰ। ਦਰਦ ਪੈਗੰਬਰ ਹੁੰਦਿਆਂ ਨਹੀਂ ਕੀ ਥੀ। ਅੱਲਾ ਯਾਰ ਖਾਂ ਕਹਿੰਦਾ, ਜਿਹੜੀ ਮਿੱਟੀ ਦੇ ਪੈਗੰਬਰ ਬਣੇ ਗੁਰੂ ਅਰਜਨ ਉਹਦਾ ਨਹੀਂ ਬਣਿਆ। ਜੇ ਬਣਿਆ ਹੁੰਦਾ ਤੇ ਅੱਜ ਧਾਹਾਂ ਮਾਰ ਕੇ ਰੋਂਦਾ। ਸਿਰ ਵਿੱਚ ਜਿਵੇਂ ਤਤੀ ਰੇਤ ਪੈਂਦੀ ਹੈ ਤਿਵੇਂ ਹੀ ਠੰਡਾ ਠਾਰ ਹੁੰਦਾ ਜਾ ਰਿਹਾ ਹੈ। ਰੰਚਕ ਮਾਤਰ ਵੀ ਗਲੂਏ ਚੋਂ ਸੀ ਨਹੀਂ ਨਿਕਲਿਆ, ਚਿਹਰੇ ਤੇ ਮੁਸਕਰਾਹਟ ਸੀ। ਗਰਜ ਕੇ ਕਹਿੰਦੇ, ਚੰਦੂ, ਇੱਕ ਦੀਵਾ ਟੁੱਟਣ ਲੱਗਾ ਹੈ, ਇਹ ਜੋਤ ਨਹੀਂ ਮਿਟੇਗੀ, ਦੂਜਾ ਦੀਵਾ ਹਰਗੋਬਿੰਦ ਤਿਆਰ ਹੈ, ਇਹ ਜੋਤ ਹੁਣ ਉਥੇ ਜਗਿਆ ਕਰੇਗੀ। ਗਲੂਏ ਦੇ ਬੋਲ ਸਨ, ਤੇਰਾ ਕੀਆ ਮੀਠਾ ਲਾਗੈ। ਐ ਮੇਰੇ ਨਿਰਗੁਣ ਸਰੂਪ ਅਕਾਲ ਪੁਰਖ, ਮੈਨੂੰ ਜੀਸਸ ਵਾਂਗ ਪੀੜਾ ਨਹੀਂ ਹੁੰਦੀ, ਮੈਨੂੰ ਪਹਿਲੇ ਰਹਿਬਰਾਂ ਵਾਂਗ ਦਰਦ ਨਹੀਂ ਹੁੰਦਾ, ਮੈਂ ਤੇਰਾ ਸਰਗੁਣ ਸਰੂਪ ਹਾਂ। ਜੋਤ ਸਰੂਪ ਰਹਿ ਜਾਵੇਗੀ, ਸਰਗੁਣ ਮਿਟ ਜਾਵੇਗਾ, ਨਵਾਂ ਚੋਲਾ ਗੁਰੂ ਹਰਗੋਬਿੰਦ ਵਾਲਾ ਮੈਂ ਪਾ ਲਵਾਂਗਾ। ਮਿਟਿਆ ਨਹੀਂ, ਸ਼ਹਾਦਤ ਦੀ ਅਵਧੀ। ਦੇਵ ਕਹਿੰਦੇ, ਮੈਂ ਰਾਵੀ ਵਿੱਚ ਇਸ਼ਨਾਨ ਕਰਾਂਗਾ, ਜਪਜੀ ਸਾਹਿਬ ਦਾ ਜਾਪ ਕਰਕੇ ਚੋਲਾ ਤਿਆਗਾਂਗਾ। ਤੋ ਗੁਰਾਂ ਨੇ ਰਾਵੀ 'ਚ ਇਸ਼ਨਾਨ ਕਰਕੇ ਕੰਢੇ ਤੇ ਬੈਠ ਕੇ ਜਪਜੀ ਸਾਹਿਬ ਕੀਤਾ ਤੇ ਚੋਲਾ ਤਿਆਗ ਦਿੱਤਾ।